ਆਹ ਦੇਖੋ, ਕਿੰਨੀ ਜ਼ਿਆਦਾ ਗੱਡੀ ਜ਼ੋਰ ਨਾਲ ਥੱਲਿਓਂ ਵੱਜੀ। ਸੋ ਆਹ ਦੇਖੋ, ਬਹੁਤ ਜ਼ੋਰ ਨਾਲ ਗੱਡੀ। ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਗੋਬਿੰਦ ਰਾਏ। ਜਿਵੇਂ ਕਿ ਤੁਹਾਨੂੰ ਪਤਾ, ਫਲੱਡ ਪੂਰੇ ਪੰਜਾਬ ਦੇ ਵਿੱਚ ਆਇਆ, ਬਰਸਾਤਾਂ ਦਾ ਪੂਰੇ ਪੰਜਾਬ ਦੇ ਵਿੱਚ ਅਸਰ ਆ। ਇਸ ਵੇਲੇ ਅਸੀਂ ਮਹਿਤਪੁਰ ਰੋਡ ਦੇ ਉੱਤੇ ਖੜ੍ਹੇ ਆ, ਜਿੱਥੇ ਗੌਰਮੈਂਟ ਹਾਈ ਸਕੂਲ ਦੇ ਲੈ ਕੇ ਯੂਨੀਵਰਸਿਟੀ ਕਾਲਜ ਤੱਕ ਟੋਇਆਂ ਨਾਲ ਜਿਹੜੀ ਸੜਕ ਭਰੀ ਪਈ ਆ। ਸੋ ਆਓ ਤੁਹਾਨੂੰ ਦਿਖਾਉਂਦੇ ਹਾਂ ਤਸਵੀਰਾਂ। ਇਹ ਸੜਕ ਬਰਸਾਤਾਂ ਵਿੱਚ ਨਹੀਂ ਟੁੱਟੀ, ਇਹ ਪਹਿਲਾਂ ਦੀ ਟੁੱਟੀ ਆ, ਜੋ ਲੋਕ ਬਹੁਤ ਪਰੇਸ਼ਾਨ ਹਨ। ਆਓ ਦਿਖਾਉਂਦੇ ਤੁਹਾਨੂੰ ਕੁਝ ਤਸਵੀਰਾਂ। ਸ਼ਹੀਦ ਊਧਮ ਸਿੰਘ ਨਗਰ ਕਲੋਨੀ ਦਾ ਗੇਟ ਆ ਤੇ ਇੱਧਰਲੇ ਪਾਸੇ ਆ ਜੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੇ ਜਿਹੜੀ ਕਾਲਜ ਨਕੋਦਰ ਦਾ, ਤੇ ਇਹ ਹੈਗੀ ਮਹਿਤਪੁਰ ਰੋਡ। ਤੇ ਆਹ ਦੇਖ ਲਓ ਜੀ, ਮਹਿਤਪੁਰ ਰੋਡ ਦੇ ਵਿੱਚ ਟੋਏ ਕਿੱਡੇ ਵੱਡੇ ਵੱਡੇ ਆ। ਆਹ ਦੇਖੋ, ਆਹ ਇੰਨੇ ਵੱਡੇ ਵੱਡੇ ਟੋਏ ਆ, ਕਈ ਵਾਰੀ ਕੋਈ ਗੱਡੀ ਤੇਜ਼ ਆਉਂਦੀ ਆ ਤੇ ਉਹ ਠੱਪ ਦੇਣੀ ਵਿੱਚ ਵੱਜਦੇ, ਕਿਸੇ ਦਾ ਨੁਕਸਾਨ ਹੋਣ ਦਾ ਵੀ ਡਰ ਆ, ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਕਿਸੇ ਦਾ। ਬਚ ਬਚ ਕੇ ਲੋਕ ਇੱਥੋਂ ਜਾਂਦੇ ਆ। ਆਹ ਦੇਖੋ, ਕਿੰਨੀ ਜ਼ਿਆਦਾ ਗੱਡੀ ਜ਼ੋਰ ਨਾਲ ਥੱਲਿਓਂ ਵੱਜੀ। ਸੋ ਆਹ ਦੇਖੋ, ਬਹੁਤ ਜ਼ੋਰ ਨਾਲ ਗੱਡੀ ਵੱਜੀ ਥੱਲਿਓਂ। ਸੋ ਇਹ ਪ੍ਰਸ਼ਾਸਨ ਇਹਨਾਂ ਚੀਜ਼ਾਂ ਵੱਲ ਧਿਆਨ ਦੇਵੇ, ਕਿਉਂਕਿ ਇਹ ਨਹੀਂ ਕਿ ਬਰਸਾਤ ਹੋਈ ਆ ਤੇ ਤਾਂ ਟੁੱਟੀ ਆ, ਇਹ ਬਰਸਾਤ ਤੋਂ ਪਹਿਲਾਂ ਹੀ ਇਹ ਹਾਲ ਆ ਇੱਥੇ ਸੜਕ ਦਾ। ਔਰ ਇਸ ਮੁਹੱਲਾ ਨਿਵਾਸੀਆਂ ਨੇ ਮੈਨੂੰ ਕਈ ਵਾਰ ਕਿਹਾ ਵੀ ਕਵਰੇਜ ਕਰਨ ਵਾਸਤੇ। ਸੋ ਮੈਂ ਅੱਜ ਆਇਆ ਸੀਗਾ ਤੇ ਮੈਂ ਦੇਖਿਆ ਕਿ ਅੱਜ ਪਾਣੀ, ਪਰ ਪਾਣੀ ਦਾ ਨਹੀਂ ਆ, ਇਹ ਬਰਸਾਤ ਦਾ ਹੀ ਪਾਣੀ ਆ। ਸੜਕ ਸਾਰੀ ਟੁੱਟੀ ਪਈ ਸੈਂਟਰ 'ਚ। ਔਰ ਸੋ ਬਹੁਤ ਹੀ ਤਰਸਯੋਗ ਹਾਲਤ ਇਸ ਸੜਕ ਦੀ, ਬਹੁਤ ਬੁਰਾ ਹਾਲ ਆ। ਲੋਕ ਵੀ ਜਾਂਦੇ ਜਾਂਦੇ ਕਹਿ ਰਹੇ ਕਿ ਬਹੁਤ ਬੁਰਾ ਹਾਲ ਆ। ਹਾਂਜੀ, ਕਿੱਦਾਂ, ਠੀਕ ਹੋ ਜੀ?
ਠੀਕ ਹੈ ਜੀ, ਠੀਕ ਹੈ।
ਇਹ ਸਰ, ਆਹ ਸੜਕ ਬਾਰੇ ਕੀ ਖਿਆਲ ਹੈ ਤੁਹਾਡਾ? ਕਿਉਂਕਿ ਸੜਕ ਦੇ ਟੋਏ ਬਹੁਤ ਵੱਡੇ ਵੱਡੇ ਹੈਗੇ ਆ। ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਤੁਸੀਂ ਲੰਘਦੇ ਰਹਿੰਦੇ ਅਕਸਰ?
ਕੀ ਕਹਿਣਾ ਚਾਹੁੰਦੇ ਹੋ?
ਬਸ ਇਹੀ ਕਿ ਇਹਨਾਂ ਨੂੰ ਸੜਕ ਬਣਵਾਉਣੀ ਚਾਹੀਦੀ ਹੈ, ਕਿਉਂਕਿ ਬਹੁਤ ਮੁਸ਼ਕਿਲ ਹੈ, ਸਾਰਿਆਂ ਲਈ ਬਹੁਤ ਮੁਸ਼ਕਿਲ ਹੈ।
ਕਾਫੀ ਸਾਲਾਂ ਤੋਂ ਹੀ ਸੜਕ ਦਾ ਇਹ ਹਾਲ ਹੈ ਜੀ।
ਬਹੁਤ ਸਾਲਾਂ ਤੋਂ, ਹਾਂਜੀ, ਜਦੋਂ ਵੀ ਆਈਦਾ।
ਜੀ ਮੈਮ, ਕੀ ਕਹਿਣਾ ਚਾਹੁੰਦੇ ਹੋ ਇਸ ਸੜਕ ਬਾਰੇ? ਕਿ ਆਉਂਦੇ ਰਹਿੰਦੇ ਤੁਸੀਂ?
ਹਾਂਜੀ, ਅਸੀਂ ਜਿੱਦਾਂ ਹਰੇਕ ਸਾਲ ਆਈਦਾ ਹੈ ਤੇ ਹਰੇਕ ਸਾਲ।
ਅੱਛਾ, ਵੈਸੇ ਤੁਸੀਂ ਫੋਰਨ ਤੋਂ ਆਏ ਲੱਗਦੇ ਹੋ?
ਹਾਂਜੀ, ਹਾਂਜੀ।
ਅੱਛਾ, ਕਿੰਨੀ ਕੁ ਦੇਰ ਤੋਂ ਇੱਥੇ ਹੋ?
ਅਸੀਂ ਹਰੇਕ ਸਾਲ ਆਈਦਾ ਹੈ।
ਇੱਕ ਵੀਕ ਹੋ ਗਈ ਹੁਣ। ਇੱਕ ਵੀਕ ਹੋ ਗਈ। ਇੱਕ ਵੀਕ ਦੇ ਵਿੱਚ ਦੇਖਿਆ ਕੋਈ, ਹੁਣ ਤਾਂ ਆਪਾਂ ਬਰਸਾਤਾਂ ਹੋਈਆਂ, ਹੜ੍ਹ ਵੀ ਆਏ ਆ।
ਇੱਕ ਵੀਕ। ਹਾਂਜੀ।
ਇਹ ਪਾਣੀ ਹੜ੍ਹ ਦਾ ਨਹੀਂਗਾ, ਸੜਕਾਂ ਟੋਏ ਤੋਂ ਪਹਿਲਾਂ ਕੋਈ ਤੁਸੀਂ ਇੱਥੇ ਦੀ ਗਵਰਨਮੈਂਟ ਨੂੰ ਕੁਝ ਮੈਸੇਜ ਦੇਣਾ ਚਾਹੁੰਦੇ ਹੋ?
ਪਹਿਲਾਂ ਹੀ ਖਰਾਬ ਹੈ, ਹਾਂਜੀ। ਮੈਸੇਜ ਇਹੀ ਹੈ, ਜਿੱਦਾਂ ਉਹਨਾਂ ਨੇ ਹਾਈਵੇਜ਼ ਇੰਨੇ ਵਧੀਆ ਬਣਾਏ ਆ, ਤੇ ਇਹ ਪਿੰਡਾਂ ਤੇ ਸ਼ਹਿਰਾਂ ਦੀਆਂ ਸੜਕਾਂ ਨੂੰ ਵੀ ਕੁਛ ਪਲੀਜ਼ ਇੰਪਰੂਵਮੈਂਟ ਕਰਨ ਤੇ ਬਹੁਤ ਹੀ ਧੰਨਵਾਦ ਹੋਵੇਗਾ ਉਹਨਾਂ ਦਾ, ਕਿਉਂਕਿ ਫੋਰਨਰਸ ਨਹੀਂ, ਹਰੇਕ ਕੋਈ ਜਿਹੜਾ ਇੱਥੇ ਰਹਿ ਰਿਹਾ, ਉਹਨਾਂ ਨੂੰ ਹਰੇਕ ਨੂੰ ਮੁਸ਼ਕਿਲ ਆ ਰਹੀ ਹੈ। ਜਿਹੜਾ ਤੁਸੀਂ 5 ਮਿੰਟ ਦਾ ਸਫ਼ਰ ਹੈ, ਉਹਦੇ ਤੇ ਤੁਸੀਂ ਸਮਝ ਲਓ ਕਿ 20, 25, ਅੱਧਾ ਘੰਟਾ ਲੱਗ ਜਾਂਦਾ ਹੈ। ਤੇ ਨਹੀਂ ਜੀ, ਉੱਥੇ ਸੜਕਾਂ ਇੰਨੀਆਂ ਟੁੱਟੀਆਂ ਨਹੀਂ ਮਿਲਣੀਆਂ ਤੁਹਾਨੂੰ।
ਫੋਰਨ 'ਚ ਵੀ ਇਦਾਂ ਹੁੰਦਾ ਜੀ? ਕਿਹੜੀ ਜਗ੍ਹਾ ਤੋਂ ਆਏ ਤੁਸੀਂ?
England, we are from England, ਹਾਂਜੀ।
ਸੋ ਆਹ ਦੇਖੋ ਜੀ, ਫੋਰਨਰ, ਇਹਨਾਂ ਤੇ ਵੀ ਕੀ ਅਸਰ ਹੁੰਦਾ ਹੋਊਗਾ ਸਾਡੀਆਂ ਸੜਕਾਂ ਦਾ। ਤੇ ਆਹ ਦੇਖ ਸਕਦੇ ਆ ਤੁਸੀਂ, ਬਹੁਤ ਹੀ ਬੁਰਾ ਹਾਲ ਹੈ ਇਸ
Thank you very much.
ਹਾਂਜੀ, ਮੈਂ ਕਿਹਾ ਜਿਹੜੀ ਆਪਣੇ ਸੜਕ ਆ, ਤੁਸੀਂ ਇੱਥੇ ਰਹਿੰਦੇ ਆ, ਤੁਹਾਡੇ ਬਿਲਕੁਲ ਕਹਿ ਲਓ ਦੁਕਾਨਾਂ ਦੇ ਮੂਹਰੇ ਆ, ਤੇ ਇਹ ਸੜਕ ਦਾ ਬਾਰੇ ਕੀ ਕਹਿਣਾ ਚਾਹੁੰਦੇ ਆ ਕਿ ਕਦੋਂ ਦਾ ਇਹਦੀ ਤਰਸਯੋਗ ਹਾਲਤ ਆ?
ਸੜਕ ਬਹੁਤ ਚਿਰ ਦੀ ਇੱਦਾਂ ਹੀ ਹੈ ਜੀ, ਇਹ ਕਾਫੀ ਸਮਾਂ ਹੀ ਹੋ ਗਿਆ ਵਾ। ਇੱਕ ਲਾਗੇ ਸਾਡੇ ਸਰਕਾਰੀ ਸਕੂਲ ਆ, ਛੋਟੇ ਬੱਚੇ ਆਉਂਦੇ, ਬਾਹਰ ਨਿਕਲਦੇ ਆ ਅਤੇ ਸਾਨੂੰ ਡਰ ਲੱਗਾ ਵੀ ਕੋਈ ਵਿੱਚ ਵੱਜ ਨਾ ਜਾਵੇ। ਉਹਦਾ ਹਾਦਸੇ ਹੁੰਦੇ ਵੀ ਹੈਗੇ ਆ ਅਤੇ ਇੱਕ ਤਾਂ ਇੱਥੇ ਡਿੱਗ ਪੈਂਦੇ ਬੱਚੇ ਹੈ ਨਾ, ਅਤੇ ਜਾਂ ਰਾਹੀ ਉਹ ਵੀ ਡਿੱਗਦੇ ਆ।
ਕਿਉਂਕਿ ਟੋਏ ਬਹੁਤ ਡੂੰਘੇ ਆ।
ਬਹੁਤ ਜ਼ਿਆਦਾ ਡੂੰਘੇ ਹੋ ਗਏ ਆ। ਦੇਖਦਾ ਹੈ ਨਹੀਂ ਪ੍ਰਸ਼ਾਸਨ, ਪਤਾ ਨਹੀਂ ਸੁੱਤਾ ਵਾ ਕਰਿਆ ਇਹਨਾਂ ਦਾ ਪਤਾ ਨਹੀਂ ਕਿੱਥੇ ਧਿਆਨ ਗਿਆ ਵਾ। ਅੱਗੇ ਫਾਟਕ ਦੇ ਲਾਗੇ ਵੀ ਇਹੀ ਹਾਲ ਹੁੰਦਾ ਸੀਗਾ, ਹੁਣ ਇੱਥੇ ਸਾਡੇ ਲਾਗੇ ਇਹੀ ਹਾਲ ਹੋਇਆ ਪਿਆ। ਬਹੁਤ ਜ਼ਿਆਦਾ ਕੰਮ ਖਰਾਬ ਹੈ, ਇਹ ਬਹੁਤ ਚਿਰ ਦਾ ਹੀ ਆ।
ਤੁਸੀਂ ਕੋਈ ਲਿਖ ਕੇ ਨਹੀਂ ਦਿੱਤਾ PWD ਵਾਲਿਆਂ ਨੂੰ ਜਾਂ ਕਿਸੇ ਨੂੰ ਸ਼ਿਕਾਇਤ ਕੀਤੀ ਕਦੇ?
ਸ਼ਿਕਾਇਤ ਕਰੀ ਦੀ ਆ ਜੀ, ਬਸ ਆਉਂਦੇ ਆ ਮਾੜੇ ਜਿਹੇ ਟੋਏ ਮਾੜੇ ਪੂਰ ਪਾਰ ਕੇ ਤੇ ਗਾਂਹ ਜਾਂਦੇ ਆ, ਉੱਦਾਂ ਹੀ ਫੇਰ ਹਾਲ ਹੋ ਜਾਂਦਾ ਵਾ। 10 ਕੁ ਦਿਨ ਲੰਘਦੇ ਆ ਬਸ, 10 ਦਿਨਾਂ ਫੇਰ ਉਹੀ ਹਾਲ ਹੋ ਜਾਂਦਾ ਵਾ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਇਹੀ ਕਰਦੇ ਆ ਜੀ ਪ੍ਰਸ਼ਾਸਨ ਕੋਲ ਵੀ ਇਹ ਸੜਕ ਬਣਾਈ ਜਾਵੇ ਤੇ ਆਹ ਮੋਹਰੇ ਜਿਹੜਾ ਹੈਗਾ ਵਾ ਇੰਨਾ ਮਿੱਟੀ ਆ, ਇੱਥੇ ਇੰਟਰਲੋਕ ਲਾਈ ਜਾਵੇ ਸਾਰੇ ਦੁਕਾਨਾਂ ਦੇ ਬਾਹਰ।
ਸਕੂਲ ਦੇ ਗੇਟ ਤੋਂ ਲੈ ਕੇ ਯੂਨੀਵਰਸਿਟੀ ਕਾਲਜ ਦੇ ਗੇਟ ਤੱਕ।
ਹਾਂਜੀ, ਇਹੀ ਹਾਲ ਹੈ ਜੀ ਉੱਥੇ, ਬਸ ਇੱਕ ਇੰਟਰਲੋਕ ਲੱਗ ਜਾਵੇ ਤੇ ਇੱਕ ਆਹ ਸੜਕਾਂ ਬਣ ਜਾਣ, ਬਸ ਇਹੀ ਮੰਗਦੇ ਜੀ ਪ੍ਰਸ਼ਾਸਨ ਕੋਲੋਂ।
ਠੀਕ।